ਅਸਲਾਮੁਅਲੈਕੁਮ, ਸਤਿ ਸ਼੍ਰੀ ਅਕਾਲ ਨੂੰ ਤੇ welcome ਕਰਦੇ ਹਾਂ ਤੁਹਾਡਾ ਆਪਣੇ ਚੈਨਲ ਤੇ ਜਿਹਦਾ ਨਾਮ ਹੈ Chardikla Panjab.
ਅਸਲਾਮੁਅਲੈਕੁਮ, ਸਤਿ ਸ੍ਰੀ ਅਕਾਲ, ਜੀ ਆਇਆਂ ਨੂੰ। Chardikla Punjab.
ਤੇ ਜੀ ਅੱਜ ਦਾ ਜਿਹੜਾ ਵੀਡੀਓ ਹੈ, ਅਕਸਰ ਦੱਸੇਗੀ ਸਾਨੂੰ ਕੀ ਲੈ ਕੇ ਆਈ ਸਾਡੇ ਵਾਸਤੇ।
harmankhosa ਜੀ ਦਾ ਵੀਡੀਓ ਆ, ਮੇਰੇ ਮੋਸਟ ਫੇਵਰੇਟ ਵਲੌਗਰ ਆ।
ਹਾਂ, ਬਹੁਤ ਅੱਛੇ।
ਹਾਂ, ਬਹੁਤ ਅੱਛੇ ਵਲੌਗਰਸ ਨੇ।
ਅੱਛਾ, ਇਹਨਾਂ ਦੀ ਵੀਡੀਓ ਜਿਹੜੀ ਇਹਨਾਂ ਦੀ ਦਾਦੀ ਨਾਲ ਹੁੰਦੀ ਆ ਨਾ, ਮੈਨੂੰ ਦਾਦੀ ਜੀ ਬਹੁਤ ਵਧੀਆ ਲੱਗਦੀ
ਹਾਂ।
ਸਭ ਤੋਂ ਜ਼ਿਆਦਾ ਫੇਮਸ ਹੀ ਆਪਣੀ ਦਾਦੀ ਦੀ ਵਜ੍ਹਾ ਤੋਂ ਹੋਈ।
ਹਾਂ ਦਾਦੀ ਵਾਕਈ ਬਹੁਤ ਕਿਊਟ ਜੀ ਹੈ ਇਹਨਾਂ ਦੇ, ਰੱਬ ਉਹਨਾਂ
ਹਾਂ।
ਹਾਂਜੀ।
ਨੂੰ ਸਿਹਤਾਂ ਦੇਵੇ।
ਹਾਂਜੀ।
ਬਾਕੀ harmankhosa ਜੀ ਦੀ ਵੀਡੀਓ, ਉਹਨਾਂ ਦਾ ਵਲੌਗ ਆ ਜੀ ਫਲੱਡ ਤੋਂ ਰਿਲੇਟਡ ਆ। ਫਲੱਡ ਦੇ ਵਿੱਚ ਉਹਨਾਂ ਨੇ ਵੀ ਜਾ ਕੇ ਸੇਵਾ ਕੀਤੀ ਆ ਤੇ ਆਓ ਸਭ ਤੋਂ ਪਹਿਲੇ ਵੇਖਦੇ ਆ ਕਿ harmankhosa ਨੇ ਜਿਹੜੀ ਆ ਉਹ ਕਿਸ ਤਰ੍ਹਾਂ ਸੇਵਾ ਕੀਤੀ ਆ, ਫਿਰ ਕਰਦੇ ਆ ਗੱਲਬਾਤ।
ਪੰਜਾਬ ਦੀ, ਹਾਂਜੀ।
ਅੱਛਾ, ਇੱਕ ਮੱਖੀ ਮੈਨੂੰ ਬਹੁਤ ਤੰਗ ਕਰ ਰਹੀ ਆ।
ਮੱਖੀ ਨੂੰ ਫੜ ਕੇ ਕੁੱਟ ਛੱਡਨੇ।
ਸੋ ਸੱਜਣੋ, ਜੋ ਅੱਜ ਦੇ ਹਾਲਾਤ ਚੱਲ ਰਹੇ ਆ ਪੰਜਾਬ ਦੇ, ਤੁਹਾਨੂੰ ਪਤਾ ਹੀ ਆ। ਸੋ ਆਪਣੇ ਉੱਥੇ ਵੀਰੇ ਹੋਣਾ ਨਾਲ ਗੱਲ ਹੋਈ ਸੀ ਕਿ ਸਾਰਿਆਂ ਨਾਲੋਂ ਜ਼ਿਆਦਾ ਕਿਹੜੀ ਚੀਜ਼ ਦੀ ਲੋੜ ਉੱਥੇ, ਕਿਉਂਕਿ ਖਾਣ ਪੀਣ ਨੂੰ ਤਾਂ ਸਾਰਾ ਕੁਝ ਰਾਸ਼ਨ ਪਹੁੰਚ ਹੀ ਜਾਂਦਾ ਟਾਈਮ ਸਿਰ, ਬ੍ਰੈਡ ਬਰੂਡ ਫਰੂਟ ਫਰਾਟ ਸਾਰਾ ਕੁਝ ਪਹੁੰਚ ਰਿਹਾ। ਪਰ ਉਹ ਵੀਰੇ ਹੋਣੀ ਕਹਿੰਦੇ ਕਿ ਮੇਨ ਚੀਜ਼ ਜਿਹੜੀ ਉਹ ਆ ਰਹੀ ਆ, ਆਪਣੀ ਪ੍ਰੋਬਲਮ ਆ ਰਹੀ ਆ, ਉਹ ਆਉਣੀ ਆ ਬਾਅਦ ਚੋਂ, ਕਿਉਂਕਿ ਪਾਣੀ ਬੜਾ ਖੜਾ ਹੈ। ਪਾਣੀ ਜਦੋਂ ਹੁਣੇ ਪਾਣੀ ਕਰਕੇ ਤੁਹਾਨੂੰ ਪਤਾ ਕਿੰਨੀਆਂ ਬਿਮਾਰੀਆਂ ਫੈਲਦੀਆਂ ਨੇ, ਮੱਛਰ ਮੇਨ ਮੱਛਰ ਬੜੇ ਆਉਂਦੇ ਨੇ।
ਹੂੰ
ਸੋ ਜਦੋਂ ਪਾਣੀ ਚਲਾ ਵੀ ਜਾਊਗਾ, ਉਸ ਤੋਂ ਬਾਅਦ ਮੱਛਰ ਨੇ ਬੜਾ ਵੱਧ ਜਾਣਾ। ਕਰਕੇ ਇਹਦੀ ਸੇਵਾ ਲੈ ਕੇ ਚੱਲੇ ਆ ਆਪਾਂ। ਆ ਕਛੂਏ ਜਿਹੜੇ ਹੁੰਦੇ ਆ, ਲਓ ਜੀ, ਆ ਜਿਹੜਾ ਹਰੀਕੇ ਹੈ ਦਰਿਆ, ਉਹਦੇ ਹਾਲਾਤ ਨੇ ਉਹ ਮੋਟਰ ਵੀ ਸਾਰੀ ਡੁੱਬੀ ਪਈ।
ਓਏ ਹੋਏ।
ਇਹ ਇਹ ਦਰਿਆ ਤੋਂ ਲੈ ਕੇ ਨਾ ਜਿਹੜੇ ਪਰਲੇ ਸਾਰੇ ਇਲਾਕੇ,
ਹਾਂ, ਸਾਰੇ ਡੁੱਬ ਗਏ ਨੇ, ਸਾਰੇ ਸਾਰੇ ਕਿਤੇ ਡੁੱਬ ਗਏ।
ਜਿੱਥੋਂ ਤੱਕ ਜੇ ਪਰਰਾ ਬੰਨ ਵਾ ਆਪਣੇ ਵਾਲੇ ਪਾਸੇ ਤਾਂ ਹੀ ਬਚਿਆ ਹੋਇਆ ਥੋੜਾ ਜਿਹਾ। ਆਹ ਇੱਧਰਲੇ ਪਾਸੇ ਵੀ
ਪਾਣੀ ਪਾਣੀ ਪਹਿਲਾਂ ਜਮਾਂ ਖਾਲੀ ਹੁੰਦਾ ਸੀ।
ਪਾਣੀ ਓ ਪਾਣੀ ਹੋਇਆ ਪਿਆ ਦਰਿਆ ਵੀ। ਦਰਿਆ ਬਣਿਆ ਹੋਇਆ ਜ਼ਮੀਨ ਤੇ।
ਇਹ ਤਾਂ ਇਹਦੋਂ ਅੱਧਾ ਵੀ ਨਹੀਂ ਸੀ ਦਰਿਆ ਨਾ।
ਖਾਲੀ ਹੁੰਦਾ ਸੀ, ਜਮਾਂ ਹੀ ਖਾਲੀ ਹੁੰਦਾ ਸੀ।
ਰਾਵੀ ਦਾ ਵੀ ਤੇ ਐਵੇਂ ਹੀ ਹੋਇਆ।
ਹਾਂ।
ਰਾਵੀ ਦਾ ਜਗ੍ਹਾ ਸਾਰੀ ਖਾਲੀ ਸੀ, ਉੱਥੇ ਕਲੋਨੀਜ਼ ਬਣ ਗਈਆਂ ਨੇ, ਹੁਣ ਪਾਣੀ ਦਾ ਰਸਤਾ ਹੀ ਬਦਲ ਗਿਆ।
ਇਹਦੇ ਵਿੱਚ ਜਾਣ ਦੀ ਸੇਵਾ ਜਾ ਰਹੇ ਹੋਰ ਵੀਰੇ।
ਆ ਵੀ ਸੇਵਾ ਵਾਲੇ।
ਉਹ ਵੀ ਜਾ ਰਹੇ ਸੇਵਾ ਵਾਲੇ।
ਟਰੱਕ ਭਰ ਭਰ
ਸੋ ਆਹ ਸਾਰੀ ਸੰਗਤ
ਅੱਛਾ, ਮਾਸ਼ਾਅੱਲਾ
ਪੰਜਾਬੀ ਜਾ
ਵਿਚਾਰੀ ਸੇਵਾ ਲੈ ਕੇ ਅਜਨਾਲੇ ਵਾਲੀ ਸਾਈਡ ਜਾ ਰਹੇ।
ਮਾਸ਼ਾਅੱਲਾ, ਟਰੱਕ ਭਰ ਭਰ ਲੋਕਾਂ ਨੇ ਸੇਵਾ ਕੀਤੀ।
ਵਾਕਈ ਸਹੀ ਗੱਲ।
ਉਹ ਟਰੈਕਟਰ ਵਿਚਾਰੇ ਮੀਂਹ ਦੇ ਵਿੱਚ ਹੀ ਸਾਰੇ ਜਾ ਰਹੇ ਨੇ।
ਬਾਰਿਸ਼ ਦੇ ਵਿੱਚ ਵੀ ਦੇਖੋ।
ਦਿਲ ਖੋਲ ਕੇ ਉਹਨਾਂ ਨੇ ਸੇਵਾ ਕੀਤੀ।
ਸੋਚੋ ਜਿਹੜੇ ਮੀਂਹ ਦੇ ਵਿੱਚ ਡੁੱਬੇ ਪਏ ਨੇ ਉਹ ਕੀ ਕਰਨ।
ਓਏ ਹੋਏ।
ਓ ਯਾਰ,
ਲੋਕਾਂ ਦੇ ਘਰਾਂ ਦੇ ਵਿੱਚ
ਕਿੰਨਾ ਪਾਣੀ ਆਏ ਹੋਏ।
ਓਏ ਹੋਏ, ਉਹ ਦੇਖੋ। ਓ
ਲੋਕੀ ਨਾ ਆਪਣੀਆਂ ਛੱਤਾਂ ਤੇ ਰਹਿਣ ਤੇ ਮਜਬੂਰ ਨੇ।
ਵਾਕਈ ਸਹੀ ਗੱਲ ਹੈ।
ਸੇਵਾ ਚੱਲ ਰਹੀ ਹੈ ਇੱਧਰ ਤੇ।
ਬਾਈ ਕਿੱਥੋਂ ਆਏ ਸੀ?
ਵੀਰ ਜੀ ਹੋਣੀ ਸੇਵਾ ਲੈ ਕੇ ਆਏ ਜੀ। ਸੇਵਾ ਲੈ ਕੇ ਆਏ ਹੋ? ਕਿਹੜਾ ਏਰੀਆ ਜੀ?
ਫੈਮਲੀਆਂ ਸੇਵਾ ਲੈ ਕੇ ਆਏ।
ਬੱਚੇ ਕਿੰਨੀ ਐਕਸਾਈਟਿਡ ਹੈ।
ਇਹ ਆਪਣਾ ਕੈਂਪ ਕਿੱਥੇ ਲੱਗਾ ਹੋਇਆ?
ਇਹ ਅਜਨਾਲਾ ਜਦੋਂ ਸ਼ਹਿਰ ਸ਼ੁਰੂ ਹੁੰਦਾ, ਉਹਦੇ ਨਾਲ ਹੀ ਲੱਗਾ ਉਹਦੇ।
ਤੇ ਇਹ ਦੱਸਾਂ ਵੀ ਜਿਹੜੇ ਆਪਣੇ ਭੈਣ ਭਰਾ ਨੂੰ ਜ਼ਰੂਰਤ ਆ, ਉਹ ਤੁਸੀਂ ਇੱਥੇ ਆ ਕੇ ਸਾਨੂੰ ਨਾਮ ਪਤਾ ਲਿਖਵਾ ਦਿਓ, ਠੀਕ ਆ? ਸਾਡੀ ਟੀਮ ਹੈ ਜਿਹੜੀ, ਉਹ ਸਾ- ਜਿਨ੍ਹਾਂ ਦਾ ਵੀ ਨਾਮ ਪਤਾ, ਜਿਨ੍ਹਾਂ ਨੇ ਰਾਸ਼ਨ ਲਿਖਾਇਆ, ਉਹਨਾਂ ਦੇ ਘਰੇ ਜਾ ਕੇ ਆਪਾਂ ਰਾਸ਼ਨ ਦੇ ਕੇ ਆਵਾਂਗੇ।
ਜਿਵੇਂ ਆਧਾਰ ਕਾਰਡ ਨਾਲ ਲੈ ਕੇ ਆਇਆ ਜੀ।
ਆਧਾਰ ਕਾਰਡ ਨਾਲ ਲੈ ਕੇ ਆਇਓ। ਕਈ ਪਤਾ ਕੀ ਆ, ਇਹ ਚੀਜ਼ ਦਾ ਗਲਤ ਫਾਇਦਾ ਵੀ ਉਠਾ ਰਿਹਾ।
ਬੜੀ ਗੱਲ ਆ ਫਿਰ ਵੀ।
ਸਾਨੂੰ ਇਹ ਵੀ ਹਰੇਕ ਜਿਨ੍ਹਾਂ ਤੱਕ ਰਾਸ਼ਨ ਨਹੀਂ ਪਹੁੰਚਿਆ, ਉਹਨਾਂ ਤੱਕ ਰਾਸ਼ਨ ਪਹੁੰਚਦਾ ਕਰੀਏ। ਇਹ ਜੀ
ਜੇ ਤੁਸੀਂ ਵੀ ਕਿਸੇ ਨੇ ਵੀ ਕਿਸੇ ਤਰ੍ਹਾਂ ਦੀ ਸੇਵਾ ਇੱਥੇ ਪਹੁੰਚਾਉਣੀ ਆ, ਪਾਣੀ ਦੀ ਸੇਵਾ, ਕੋਈ ਚਾਰੇ ਦੀ ਸੇਵਾ ਕਰਨੀ ਹੈ ਨਾ, ਕੋਈ ਮੈਡੀਸਨ ਦੀ ਸੇਵਾ, ਤਰਪਾਲਾਂ ਹੋਈਆਂ, ਤਰਪਾਲਾਂ ਦੀ ਖਾਸ ਕਰਕੇ ਸਭ ਤੋਂ ਜ਼ਿਆਦਾ ਜ਼ਰੂਰਤ ਆ।
ਹਾਂ,
ਸੋ ਇੱਥੇ ਤੁਸੀਂ ਪਹੁੰਚਾ ਸਕਦੇ ਆ। ਇੱਥੇ ਨਾਂ ਨੋਟ ਕਰੀ ਜਾਂਦੇ ਆ ਆਧਾਰ ਕਾਰਡ ਤੋਂ ਸਾਰਾ ਏ ਟੂ ਜ਼ੈਡ ਐਡਰੈਸ ਲਿਖ ਕੇ, ਫਿਰ ਉਹਨਾਂ ਦੇ
ਕਿਉਂਕਿ ਬਾਰਿਸ਼ਾਂ ਪੈਂਦੀਆਂ ਪਈਆਂ ਨਾ।
ਮੈਂ ਇੱਕ ਵੀਡੀਓ ਵੇਖੀ ਸੀ, ਉਹ ਕਹਿੰਦੇ ਸੀ ਬਿਸਤਰੇ
ਜਾ ਕੇ ਘਰ ਵੇਖ ਕੇ ਆਈ,
ਘਰ ਘਰ ਦੇ ਵਿੱਚ।
ਤੱਕ ਤੇ ਸਾਡੇ ਡੁੱਬ ਗਏ ਸੀ ਸਾਰੇ। ਹੁਣ ਅੱਗੋਂ ਸਰਦੀਆਂ ਦੇ ਵਿੱਚ ਲੋਕਾਂ ਨੂੰ ਬਿਸਤਰਿਆਂ ਦੀ ਬਹੁਤ ਜ਼ਰੂਰਤ ਪੈਣੀ
ਘਰ ਘਰ ਵੇਖ ਕੇ ਆਈਦਾ ਕਿ ਅਸਲ ਵਿੱਚ ਉਹਨਾਂ ਨੂੰ ਜ਼ਰੂਰਤ ਹੈਗੀ ਆ ਕਿ ਨਹੀਂ ਹੈਗੀ।
ਇੱਕ ਨੇ ਕਿਹਾ ਸਾਡੇ ਘਰ ਕੋਈ ਸੁੱਕੀ ਚਾਦਰ, ਸੋਈ ਕੋਈ ਸੁੱਕਾ ਕੱਪੜਾ ਨਹੀਂ ਰਹਿ ਗਿਆ।
ਸੋ ਉਸ ਹਿਸਾਬ ਨਾਲ ਸੇਵਾ ਕਰਕੇ ਆਈਦਾ। ਸੋ ਹੁਣ ਆਹ ਨਾਂ ਲਿਖ ਲਿਆ, ਫਿਰ ਸੇਵਾ ਲੈ ਕੇ ਜਾਵਾਂਗੇ।
ਲੋਕੇਸ਼ਨ ਚੰਗੀ ਤਰ੍ਹਾਂ ਦੱਸੋ ਇਹ ਕੈਂਪ ਦੀ।
ਇਹ ਕੈਂਪ ਜੀ ਅਜਨਾਲਾ ਅਜਨਾਲਾ
ਇੱਕ ਚੀਜ਼ ਦੱਸਦਾ ਤੁਹਾਨੂੰ, ਪਤਾ ਕੀ ਚੱਕਰ ਆ, ਜਿੰਨਿਆਂ ਵੀ ਵੀਰਾਂ ਭਰਾਵਾਂ ਨੇ ਆਪਣੇ ਰਾਸ਼ਨ ਆ, ਉਹ ਇੱਥੋਂ ਤੱਕ ਹੀ ਮਤਲਬ ਦੇਤਾ, ਅੱਗੇ ਤੱਕ ਟਰੈਕਟਰ ਵਗੈਰਾ ਨਹੀਂ ਜਾਂਦੇ, ਉਹ ਵੀ ਬੱਸ ਹੋ ਜਾਂਦੇ ਆ। ਹੁਣ ਅੱਗੇ ਸਾਡੀਆਂ ਜਿਹੜੀਆਂ ਬੋਟ ਆ, ਉਹਨਾਂ ਦੇ ਵਿੱਚ ਰਾਸ਼ਨ ਲੈ ਕੇ ਅਸੀਂ ਐਂਡ ਤੱਕ ਦੇ ਕੇ ਆਉਂਦੇ। ਜਿਹੜੇ ਜਿਹੜੇ ਵੀ ਸਾਨੂੰ ਨਾਂ ਲਿਖਾ ਕੇ ਜਾਂਦੇ ਆ, ਨਾਲ ਆਪਣਾ ਆਧਾਰ ਕਾਰਡ ਆਪਣਾ ਤੇ ਨਾਲ ਆਪਣਾ ਫੋਨ ਨੰਬਰ ਉਹਨਾਂ ਨੂੰ ਜਾ
ਬੋਟ ਦੇ ਵਿੱਚ।
ਕਈਆਂ ਨੇ ਕਿਹਾ ਬੋਰਡਸ ਬਹੁਤ ਘੱਟ ਨੇ।
ਕੇ ਕਰੀਦਾ, ਉਹਨਾਂ ਦੇ ਘਰੇ ਜਾ ਕੇ ਉਹਨਾਂ ਨੂੰ ਦੇਖ ਕੇ ਰਾਸ਼ਨ ਦੇ ਦਈਦਾ, ਕਿਉਂਕਿ ਜੇ ਇਹ ਆ ਵੀ ਕੋਈ ਹੋਰ ਨਾ ਰਾਸ਼ਨ, ਜਿਹਦੇ ਵਿਚਾਰੇ ਨੂੰ ਜ਼ਰੂਰਤ ਆ, ਜ਼ਰੂਰਤਮੰਦ ਆ, ਉਹਦੇ ਤੱਕ ਰਾਸ਼ਨ ਜਿਹੜਾ ਵਾ ਪਹੁੰਚਦਾ ਕੀਤਾ ਜਾਵੇ।
ਹਾਂ,
ਲੋਕੇਸ਼ਨ ਦੱਸਿਆ ਇਹਦੀ।
ਇਹ ਹੁਣ ਅਸੀਂ ਅਜਨਾਲੇ ਬੈਠੇ ਹੋਏ ਆ। ਅਜਨਾਲਾ ਜਿੱਥੇ ਪੁਲ ਆ ਆਪਣਾ ਨਹਿਰ ਵਾਲਾ, ਉਹ ਤੋਂ ਅਗਲੇ ਬੰਨੇ ਸਾਡਾ ਲੱਗਾ, ਖੱਬੇ ਹੱਥ ਕੈਂਪ ਲੱਗਾ ਸਾਡਾ ਆਪਣਾ।
ਉਹ ਲੰਘਦੇ ਸਾਰੀ ਖੱਬੇ ਹੱਥ ਹੀ ਆ।
ਅੱਛਾ, ਕੋਈ ਬੰਦਾ ਵੀ ਘਰ ਨਹੀਂ ਬੈਠਾ, ਨਿਕਲੇ ਆ ਲੋਕ।
ਹਾਂ, ਨਿਕਲੇ ਲੋਕ।
ਤੇ ਵੇਖ ਲਓ, ਪੰਜਾਬੀ ਹੀ ਨਜ਼ਰ ਆ ਰਹੇ ਆ ਹਰ ਸਾਈਡ ਤੇ।
ਸਾਡਾ ਮੁਸਲਿਮ ਭਾਈਚਾਰਾ ਵੀ ਪਹੁੰਚਿਆ ਜੀ ਸੇਵਾ ਲੈ ਕੇ।
ਮੁਸਲਿਮ ਭਾਈਚਾਰਾ ਵੀ ਮਦਦ ਵਾਸਤੇ
ਮੁਸਲਿਮ ਭਾਈਚਾਰੇ ਵੀ, ਵਾਓ,
ਵੈਰੀ ਗੁੱਡ।
ਪਹੁੰਚੇ ਹੋਏ ਆ ਸੇਵਾ।
ਜ਼ਬਰਦਸਤ।
ਪਾਣੀ ਵੀ ਤਾਂ ਨਹੀਂ ਨਾ ਹੈਗਾ, ਜਦੋਂ ਹੜ੍ਹ ਐਵੇਂ ਆਉਂਦੇ ਆ, ਪੀਣ ਵਾਲਾ ਪਾਣੀ ਵੀ
ਪਿੰਡਾਂ 'ਚ ਵੀ ਲੈ ਕੇ ਆਏ ਵੀਰੇ?
ਪਿੰਡਾਂ 'ਚ ਵੀਹ ਵੀਹ ਟਰਾਲੀਆਂ ਰੋਜ਼ ਜਾਣ ਡੀਆਂ ਆਪਣੀਆਂ।
ਖਰਾਬ ਹੋ ਜਾਂਦਾ।
ਇੱਥੇ ਤੇ ਆਪਾਂ ਲੋਕਲ ਕਰਕੇ ਲਾਇਆ ਨਾ, ਵੀਹ ਟਰਾਲੀਆਂ ਡੇਲੀ ਰੋਜ਼ ਲੋਕਾਂ ਦੇ ਘਰਾਂ 'ਚ ਰਾਸ਼ਨ ਪਾਣੀ ਦੀਆਂ, ਤੂੜੀ ਦੀਆਂ, ਅਹ ਚਾਰ ਦੀਆਂ ਡੇਲੀ ਜਾਣ ਡੀਆਂ।
ਵੀਹ ਟਰਾਲੀਆਂ ਡੇਲੀ।
ਰਾਸ਼ਨ ਤੇ ਵੀਰੇ ਪੂਰਾ ਹੁਣ ਜਮਾਂ ਇੱਥੇ ਲਿਆਉਣ ਦੀ ਲੋੜ?
ਜ਼ਬਰਦਸਤ, ਮਾਸ਼ਾਅੱਲਾ।
ਜਮਾਂ ਵੀਰੇ ਕਿਸੇ ਚੀਜ਼ ਦੀ ਲੋੜ ਨਹੀਂ ਹੈਗੀ।
ਹੁਣ ਨਹੀਂ ਲੋੜ ਹਰੇ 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 ਚਾਰੇ ਦੀ, ਡੰਗਰਾਂ ਦੀ ਲੋੜ।
ਸਿਰਫ ਡੰਗਰਾਂ ਦੇ ਚਾਰੇ ਦੀ ਲੋੜ ਆ, ਵੱਧ ਤੋਂ ਵੱਧ ਜਿੰਨਾ ਵੀ ਆਵੇ।
ਤੇ ਵੀਰੇ ਕਿੰਨੇ ਦਿਨ ਹੋ ਗਏ ਆਪਾਂ ਨੂੰ ਇੱਥੇ ਆ ਜਿਹੜਾ ਪਹਿਲਾਂ ਦਿਖਾਇਆ ਕੈਂਪ ਲਾਇਆ ਨੂੰ ਇੱਥੇ?
ਵੀਰੇ ਆਪਾਂ ਨੂੰ ਹੋ ਗਏ ਚਾਰ ਤੋਂ ਪੰਜ ਦਿਨ ਹੋ ਗਏ ਅੱਜ ਆਪਾਂ ਨੂੰ, ਠੀਕ ਹੈ।
ਅੱਛਾ ਜੀ।
ਆਪਾਂ ਇੱਥੇ ਪ੍ਰੋਪਰ ਜਿਹੜੀ ਜਿਹੜੀਆਂ ਚੀਜ਼ਾਂ ਦੀ ਲੋੜ ਪੈਂਦੀ ਹੈ ਪਿੰਡਾਂ ਦੇ ਵਿੱਚ, ਲੋਕੀ ਆਪਣੇ ਕੋਲੇ ਆਉਂਦੇ ਆ, ਰਿਕੁਆਇਰ ਹੁੰਦੀਆਂ ਜਿਹੜੀਆਂ ਚੀਜ਼ਾਂ ਹੈ ਨਾ ਜੀ, ਅਤੇ ਉਹ ਆਪਾਂ ਇੱਥੇ ਆਪਾਂ ਲਿਖਦੇ ਹਾਂ।
ਹੂੰ।
ਆਪਾਂ ਤੁਸੀਂ ਦੇਖਿਆ ਹੋਣਾ ਸ਼ਾਇਦ, ਠੀਕ ਹੈ। ਉਹ ਆਪਾਂ ਲਿਖ ਕੇ ਅਗਲੇ ਦੇ ਘਰੇ ਜਾ ਕੇ ਵੈਰੀਫਾਈ ਕਰਕੇ ਪ੍ਰੋਪਰ, ਠੀਕ ਹੈ, ਅਤੇ ਆਪਾਂ ਅਗਲੇ ਨੂੰ ਫੇਰ ਚੀਜ਼ ਦਿੰਦੇ ਹਾਂ ਜਿੰਨੀ ਅਗਲੇ ਨੂੰ ਲੋੜ ਹੈ।
ਤੇ ਵੀਰੇ ਬੜੇ ਐਨ ਆਰ ਆਈ ਨੇ ਜਿਹੜੇ ਕਹਿੰਦੇ ਨੇ ਕਿ ਵੀਰੇ ਕਿਸੇ ਚੀਜ਼ ਦੀ ਲੋੜ ਆ ਸਾਨੂੰ ਦੱਸੋ, ਅਸੀਂ ਸੇਵਾ ਕਰਦੇ। ਉਹ ਕਿ- ਕਿਹੜੇ ਤਰੀਕੇ ਨਾਲ ਸੇਵਾ ਕਰ ਸਕਦੇ ਨੇ?
ਵੀਰੇ ਵੀਰੇ ਹਜੇ ਕਿਸੇ ਚੀਜ਼ ਦੀ ਲੋੜ ਨਹੀਂ ਹੈ, ਹਜੇ ਕਿਸੇ ਚੀਜ਼ ਦੀ ਲੋੜ ਨਹੀਂ ਹੈਗੀ।
ਓਕੇ।
ਇੱਥੇ ਸਭ ਕੁਝ ਆ ਰਿਹਾ, ਠੀਕ ਹੈ। ਲੋਕੀ ਇੱਥੇ ਆਉਂਦੇ ਨੇ, ਤੋਂ ਮੁੜ ਕੇ ਜਾਂਦਾ ਰਾਸ਼ਨ, ਠੀਕ ਹੈ।
ਆ ਵਾਪਸ ਲੈ।
ਸਾਨੂੰ ਇੱਥੇ ਡੰਪ 'ਚ ਇੱਥੇ ਦੇ ਕੇ ਜਾਂਦੇ ਨੇ, ਠੀਕ ਹੈ, ਵੀ ਸਾਡੇ ਤੋਂ ਵਰਤਾਇਆ ਨਹੀਂ ਗਿਆ ਗਾ ਕਿਉਂਕਿ ਇੱਥੇ ਪਹੁੰਚ ਗਿਆ ਸੀ ਸਾਰਾ ਕੁਝ, ਠੀਕ ਹੈ। ਅਤੇ ਸਾਨੂੰ ਆਏਂ ਆ ਵੀ ਅਸੀਂ ਇਹ ਤਾਂ ਕੀਤਾ ਹੈਗਾ ਡੰਪ ਇੱਥੇ ਤਾਂ ਬਣਾਇਆ, ਜਿਹੜੇ ਅਗਲੀ ਪ੍ਰੋਬਲਮਸ ਆਉਣੀਆਂ ਅੱਜ ਤੋਂ ਦੋ ਤਿੰਨ ਮਹੀਨੇ ਜਿਹੜਾ ਗਾਂਹ ਚੱਲਣਾ ਪ੍ਰੋਗਰਾਮ,
ਹੂੰ।
ਹਾਂ, ਉਹਦੀ ਪ੍ਰੋਬਲਮ।
ਠੀਕ ਹੈ, ਆਪਾਂ ਉਹਨਾਂ ਨੂੰ ਸੰਭਾਲ ਸਕੀਏ, ਇਹਨਾਂ ਨੂੰ ਬਹਾਲ ਕਰ ਸਕੀਏ, ਠੀਕ ਹੈ।
ਬਿਲਕੁਲ
ਪ੍ਰੋਬਲਮਸ ਅੱਗੇ ਆਉਣੀਆਂ ਆਪਾਂ ਨੂੰ, ਇਹ
ਸਹੀ ਗੱਲ।
ਰੀਹੈਬਿਲਿਟੇਟ ਕਰ ਸਕਣ ਉਹਨਾਂ ਨੂੰ ਜਿਹੜਾ ਤਾਂ ਕਿ ਗਵਰਨਮੈਂਟ ਵੀ ਸੈਂਟਰ ਬਣਾਉਂਦੀ ਆ।
ਪ੍ਰੋਬਲਮਸ ਨਹੀਂ ਹੈ ਵੀ ਲੰਗਰ ਲੈ ਜਾਈਏ ਆਪਾਂ ਹੁਣੇ ਆਪਾਂ ਸਾਰਾ ਕੁਝ ਕਰ ਲਈਏ ਮਤਲਬ, ਠੀਕ ਹੈ। ਗਾਂਹ ਵਾਲੀਆਂ ਪ੍ਰੋਬਲਮਸ ਆਉਣੀਆਂ। ਹੁਣ ਆਪਣਾ ਇੱਥੇ ਹੋਸਪਿਟਲ ਆਪਾਂ ਸਟੈਬਲਿਸ਼ ਕਰੀ ਜਾਂਦੇ ਹਾਂ ਕੱਲ੍ਹ ਨੂੰ।
ਹਾਂ, ਉਹ ਸੁਬਾਹ ਵੀਰੇ ਉਹਨਾਂ ਨੇ ਦਿਖਾਇਆ, ਉਹ ਬਣਾ ਰਹੇ ਨੇ ਉਧਰ ਜਿੱਥੇ ਸਾਰੀਆਂ ਮੈਡੀਸਨ
ਹਾਂਜੀ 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 ਉੱਥੇ ਆਪਾਂ ਬਣਾ ਰਹੇ ਹਾਂ, ਹੈ ਨਾ।
ਦਵਾਈ ਦਾਰੂ ਬਹੁਤ ਚਾਹੀਦਾ ਹੋਣਾ।
ਆਪਣੇ ਡਾਕਟਰ ਦੀ ਟੀਮ ਹੈ ਨਾ ਆਪਣੇ ਕੋਲੇ ਪ੍ਰੋਪਰ, ਠੀਕ ਹੈ।
ਓਕੇ।
ਦਿੱਲੀ ਤੋਂ ਆ ਰਹੀ ਹੈ ਡਾਕਟਰ ਦੀ ਟੀਮ, ਹੈ ਨਾ, ਅਤੇ ਉਹਨਾਂ ਦਾ ਸਟਾਫ ਹੈਗਾ ਪੰਦਰਾਂ ਬੰਦਿਆਂ ਦਾ, ਠੀਕ ਹੈ। ਇੱਥੇ ਬੈੱਡਸ ਵਗੈਰਾ, ਐਂਬੂਲੈਂਸ ਹੈਗੀ ਆਪਣੇ ਕੋਲੇ। ਹੋਰ ਵੀ ਸੇਵਾ ਕਰਨਾ ਚਾਹੁੰਦੇ ਜਿਹੜੇ ਡਾਕਟਰਸ ਹੈ ਨਾ, ਕੈਂਪ ਲਾਉਣਾ ਚਾਹੁੰਦੇ ਆ, ਉਹਨਾਂ ਨੂੰ ਆਪਾਂ ਥਾਂ ਬਣਾ ਕੇ ਦੇਈ ਜਾਂਦੇ ਹਾਂ, ਟੈਂਟ ਵਗੈਰਾ ਲਾ ਕੇ ਦੇਈ ਜਾਂਦੇ ਹਾਂ।
ਅੱਛਾ, ਰਹਿਣ
ਹਾਂ, ਸਾਰਾ ਕੁਛ ਵੀ ਮਤਲਬ ਆਓ, ਜਿਹੜੀਆਂ ਪ੍ਰੋਬਲਮਸ ਆ ਉਹ ਅੱਗੇ ਆ, ਇਹ ਪ੍ਰੋਬਲਮਸ ਹਜੇ ਨਹੀਂ ਹੈਗੀਆਂ।
ਹੂੰ। ਬਿਲਕੁਲ, ਜਦੋਂ ਪਾਣੀ ਥੱਲੇ ਪੈਣਾ ਬਿਮਾਰੀਆਂ ਬੜੀਆਂ ਵੱਧ ਜਾਣੀਆਂ ਵੀਰੇ, ਪਾਣੀ ਕਰਕੇ ਮੱਛਰ, ਮੱਖੀਆਂ, ਡੇਂਗੂ।
ਹਾਂ ਜੀ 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 ਬਾਈ, ਆਪਾਂ ਜਿਵੇਂ ਆਪਣੇ ਕੋਲੇ ਫੋਗ ਵਾਲੀਆਂ ਮਸ਼ੀਨਾਂ ਹੈਗੀਆਂ ਮੱਛਰ ਭਜਾਉਣ ਵਾਲੀਆਂ, ਠੀਕ ਹੈ।
ਓਕੇ ਵੀਰੇ।
ਪ੍ਰੋਬਲਮ ਉਦੋਂ ਕੰਮ ਲੋੜ ਉੱਥੇ ਪੈਣੀ ਹੈ ਜਦੋਂ ਕਿਸੇ ਤੋਂ ਡੀਜ਼ਲ ਦੀ ਲੋੜ ਪੈਣੀ ਹੈ ਉਹਨੂੰ ਚਲਾਉਣ ਵਾਸਤੇ।
ਹੂੰ।
ਕਿੰਨੇ ਕਿੰਨੇ ਪਿੰਡ ਨੇ ਹੈ ਨਾ, ਉੱਥੇ ਮਸ਼ੀਨਾਂ ਦੋ ਦੋ ਟਾਈਮ ਚਲਾਉਣੀਆਂ ਪੈਣਗੀਆਂ, ਠੀਕ ਹੈ, ਉੱਥੇ ਲੋੜ ਪੈਣੀ ਹੈ, ਹਜੇ ਕਿਸੇ ਚੀਜ਼ ਦੀ ਲੋੜ ਨਹੀਂ ਹੈਗੀ।
ਬਿਲਕੁਲ। ਤੇ ਵੀਰੇ ਹੋਣਾ ਦਾ ਮਕਸਦ ਇਹੀ ਹੈ ਕਿ ਇਹ ਸਿਰਫ ਪੰਜਾਂ ਦਸਾਂ ਦਿਨਾਂ ਦੇ ਸੇਵਾ ਨਹੀਂ ਆ, ਜਿੰਨਾ ਟਾਈਮ ਪ੍ਰੋਪਰ ਸਾਰਾ ਵੀਰਾ ਕਹਿੰਦਾ ਕਿ ਚੰਗੀ ਤਰ੍ਹਾਂ ਠੀਕ ਨਹੀਂ ਹੋ ਜਾਂਦਾ ਸਭ ਕੁਝ, ਉਹਨਾਂ ਟਾਈਮ ਇਹ ਕੈਂਪ ਪੱਕਾ ਹੀ ਇੱਥੇ ਰਹੂਗਾ ਵੀਰੇ।
ਜੀ ਬਾਈ, ਜੀ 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 ਬਾਈ, ਆਪਾਂ ਮਹਾਰਾਜ ਕੋਲੇ ਅਰਦਾਸ ਕੀਤੀ ਹੈ
ਹਾਂ,
ਹਾਂ।
ਵੀ ਆਪਾਂ ਸਾਰੇ ਰਲ ਮਿਲ ਕੇ, ਠੀਕ ਹੈ, ਤੇ ਆਪਾਂ ਕਰੀਏ।
ਬਾਕੀ ਜਿਹੜੇ ਪਿੰਡਾਂ 'ਚ ਵੀਰ ਆਪਣਾ ਉਗਰਾਹੀ ਕਰਕੇ, ਕਲੈਕਟ ਕਰਕੇ ਜਾਂ ਰਾਸ਼ਨ ਲੈ ਕੇ ਆਉਣ ਡਿਆ ਜਾਂ ਮਾਇਆ ਦੀ ਉਗਰਾਹੀ ਕਰਨ ਡਿਆ ਜਾਂ ਐਨ ਆਰ ਆਈ ਵੀਰ ਕਰਨ ਡਿਆ ਨਾ, ਉਹਨਾਂ ਨੂੰ ਮਤਲਬ ਬੇਨਤੀ ਆ ਕਿ ਘੱਟੋ ਘੱਟ ਅੱਠ ਤੋਂ ਦਸ ਦਿਨ ਰੁਕੋ, ਜਿੰਨਾ ਚਿਰ ਪਾਣੀ ਥੱਲੇ ਨਹੀਂ ਹੁੰਦਾ।
ਹੂੰ।
ਪੂਰੀ ਸਿਚੁਏਸ਼ਨ ਦਾ ਪਤਾ ਨਹੀਂ ਲੱਗਦਾ ਵੀ ਕਿੱਥੇ ਕਿਹੜੀ ਚੀਜ਼ ਦੀ ਲੋੜ ਆ।
ਸਹੀ ਗੱਲ।
ਹੁਣ ਬਹੁਤ ਟਰਾਲੀਆਂ ਭਰ ਕੇ ਅੱਜ ਅੰਬਾਲੇ ਤੋਂ ਮਤਲਬ ਪੰਦਰਾਂ ਤੋਂ ਵੀਹ ਟਰੱਕ ਆਏ ਆ, ਮੁਸਲਮਾਨ ਵੀਰ ਲੈ ਕੇ ਆਏ ਹਨਾ।
ਹੂੰ
ਤੇ ਹੁਣ ਅਗਲੇ ਬੰਨੇ ਮਤਲਬ ਜਗ੍ਹਾ ਹੀ ਨਹੀਂ ਹੈਗੀ, ਆਪਾਂ ਕਿੱਥੇ ਮਤਲਬ ਉਹਨਾਂ ਨੂੰ ਭੇਜੀਏ, ਕਿਉਂਕਿ ਉਹ ਵਿਚਾਰੇ ਛੋਟੀਆਂ ਗੱਡੀਆਂ 'ਤੇ ਆਏ ਜਾਂ ਟਰੱਕਾਂ 'ਤੇ ਆਏ, ਉਹਨਾਂ ਨੂੰ ਲਿੰਕ ਰੋਡਾਂ ਦਾ ਨਹੀਂ ਪਤਾ।
ਹਾਂਜੀ ਹਾਂਜੀ
ਕਈ ਜਗ੍ਹਾ 'ਤੇ ਮਤਲਬ ਪਾਣੀ ਉੱਪਰੋਂ ਦੀ ਲੰਘਿਆ, ਥੱਲਿਓਂ ਦੀ ਸੜਕਾਂ ਟੁੱਟ ਗਈਆਂ ਆ ਤੇ ਲੰਘਣ ਲਈ ਰਾਹ ਨਹੀਂ ਹੈਗਾ ਉਹਨਾਂ ਲਈ।
ਬਿਲਕੁਲ।
ਉਹ ਵਿਚਾਰੇ ਇੱਥੇ ਰੁਕੇ, ਉਹਨਾਂ ਦੇ ਰੋਟੀ ਪਾਣੀ ਦਾ, ਰਾਸ਼ਨ ਪਾਣੀ ਦਾ। ਜਿਹੜੇ ਵੀ ਵੀਰ ਆ ਰਹੇ ਆ, ਪਹਿਲਾਂ ਕਿਸੇ ਨਾ ਕਿਸੇ ਸੰਸਥਾ ਨਾਲ ਕੰਟੈਕਟ ਕਰਕੇ ਆਓ, ਕਿਹੜੀ ਚੀਜ਼ ਦੀ ਲੋੜ ਆ, ਕਿੰਨੀ ਲੋੜ ਆ, ਉਸ ਹਿਸਾਬ ਨਾਲ ਮੁਤਾਬਕ ਲੈ ਕੇ ਆਓ ਹਨਾ।
ਹਾਂ
ਤੇ
ਬਿਲਕੁਲ।
ਅਸੀਂ ਇੱਥੇ ਆ, ਸਾਡੇ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ, ਹਨਾ।
ਹਾਂਜੀ।
ਸਾਡੇ ਫੋਨ ਨੰਬਰ ਹੈਗੇ ਆ।
ਲੋਕੇਸ਼ਨ ਵੀਰੇ ਦੱਸੀ ਆ ਪਹਿਲਾਂ।
ਆਪਾਂ ਅਜਨਾਲੇ ਆ, ਸਿੱਖੀ ਪੁਲ ਦੇ ਜਮਾਂ ਉੱਤੇ ਆਪਾਂ ਦਲ ਖਾਲਸਾ ਦਾ ਉੱਤੇ
ਹੂੰ
ਅੱਛਾ, ਨਾਲੇ ਬਹੁਤ ਨੁਕਸਾਨ ਹੋਇਆ।
ਆਪਾਂ ਬਣਾਇਆ ਹੋਇਆ ਡਾਂਸ, ਠੀਕ ਹੈ। ਇੱਥੇ ਸਾਰੀਆਂ ਸੰਸਥਾਵਾਂ ਆਪਣੇ ਨਾਲ ਨੇ ਪ੍ਰੋਪਰ।
ਵੀਰੇ ਹੁਣੀ ਇੱਕ ਚੀਜ਼ ਆ, ਪੈਸੇ ਨਹੀਂ ਲੈਂਦੇ। ਜੇ ਤੁਸੀਂ ਕੋਈ ਵੀ ਸੇਵਾ ਕਰਨੀ, ਹਲੇ ਤੇ ਵੈਸੇ ਵੀਰੇ ਹੁਣੀ ਕਹਿੰਦੇ ਕਿ ਹਲੇ ਅੱਠ ਦਸ ਦਿਨ ਰੁਕ ਜਾਓ, ਕਿਸੇ ਚੀਜ਼ ਦੀ ਲੋੜ।
ਹਾਂਜੀ ਹਾਂਜੀ, ਕਿਸੇ
ਕਿਸੇ ਚੀਜ਼।
ਜੇ ਤੁਸੀਂ ਸੇਵਾ ਕਰਨੀ, ਅੱਠ ਦਸ ਦਿਨਾਂ ਬਾਅਦ ਕੋਈ ਵੀ ਰਾਸ਼ਨ ਇੱਥੇ ਪਹੁੰਚਾਓ, ਵੀਰੇ ਹੁਣਾਂ ਨਾਲ ਕੰਟੈਕਟ ਕਰਿਆ ਜੇ ਕਿ ਵੀਰੇ ਕਿਹੜੀ ਚੀਜ਼ ਦੀ ਲੋੜ ਆ, ਉਹ ਇੱਥੋਂ ਤੱਕ ਪਹੁੰਚਾਓ।
ਚੀਜ਼ ਦੀ ਲੋੜ ਨਹੀਂ ਹੈਗੀ। ਅਸੀਂ ਪ੍ਰੋਪਰ ਪਰਿਵਾਰ ਦਾ ਵੈਰੀਫਾਈ ਕਰਕੇ ਇੱਕ ਬੰਦਾ ਸਾਡਾ ਨਾਲ ਜਾਂਦਾ, ਇੱਕ ਦਿਨ ਪਹਿਲਾਂ ਲਿਸਟ ਬਣਦੀ ਹੈ ਉਹਦੀ ਪਰਿਵਾਰ ਦੀ, ਹਨਾ। ਉੱਥੇ ਜਾ ਕੇ ਪਿੰਡ ਜਾ ਕੇ ਚੈੱਕ ਕਰਕੇ ਵੀ ਪਰਿਵਾਰ ਨੂੰ ਲੋੜ ਹੈਗੀ ਜੀ ਕਿ ਨਹੀਂ ਹੈਗੀ, ਆਪਾਂ ਫੇਰ ਚੀਜ਼ ਦੇਈਦੀ ਹੈ, ਕਿਉਂਕਿ ਆਪਾਂ ਵੇਸਟ ਨਹੀਂ ਕਰਨਾ, ਇਹ ਦਸਵੰਧ ਦਾ ਪੈਸਾ ਹੈ, ਠੀਕ ਹੈ।
ਹਾਂ ਹਾਂ ਬਿਲਕੁਲ।
ਬਿਲਕੁਲ ਸਹੀ ਗੱਲ।
ਆਪਾਂ ਇਹ ਸਹੀ ਥਾਂ ਤੇ ਲੱਗਣਾ ਚਾਹੀਦਾ। ਬਹੁਤ ਔਖਾ ਆਪਾਂ ਦੇਖਦੇ ਹਾਂ ਇੱਥੇ ਲੋਕੀ, ਠੀਕ ਹੈ, ਜਿਹੜੇ ਸ਼ਹਿਰ ਵਾਲੇ ਨੇ, ਸ਼ਹਿਰ ਵਾਲੇ ਲਈ ਜਾਂਦੇ ਜਿੱਥੇ ਕੁਝ ਹੋਇਆ ਹੀ ਨਹੀਂ, ਨੁਕਸਾਨ ਹੀ ਨਹੀਂ ਹੋਇਆ ਜਿਹਦਾ। ਅੱਜ ਆਪਾਂ ਅਰਦਾਸ ਕਰਦੇ ਹਾਂ ਮਹਾਰਾਜ ਕੋਲੇ ਵੀ ਸਾਰਾ ਕੁਝ ਸੈੱਟ ਹੋ ਜਾਏ।
ਅੱਛਾ, ਜਿਹੜੇ ਉੱਥੇ ਸੇਵਾ ਲੈ ਕੇ ਆ ਰਹੇ ਉਹਨਾਂ ਨੂੰ ਵੀ ਪ੍ਰੋਪਰ ਇਹ ਖਾਣ ਮਤਲਬ ਖਾਣਾ ਸ਼ਾਣਾ ਖਵਾਉਂਦੇ ਨੇ, ਇਹ ਨੀ ਵੀ ਹੁਣ ਅੱਲਾ ਦੇ ਆਸਰੇ ਛੱਡ।
ਹਾਂ, ਦੇ ਰਹੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਸ਼੍ਰੀਮਾਨ ਸੰਤ ਬਾਬਾ ਹਜ਼ਾਰਾ ਸਿੰਘ ਜੀ, ਸ਼੍ਰੀਮਾਨ ਸੰਤ ਬਾਬਾ ਲੱਖਾ ਸਿੰਘ ਜੀ, ਜਥੇਦਾਰ ਬਾਬਾ ਸਤਨਾਮ ਸਿੰਘ ਜੀ, ਬਾਬਾ ਕਿਰਪਾਲ ਸਿੰਘ ਜੀ, ਬਾਬਾ ਜਗੀਰ ਸਿੰਘ ਜੀ, ਬਾਬਾ ਕੁਲਵੀਰ ਸਿੰਘ ਜੀ, ਗੁਰੂ ਕੇ ਬਾਗ ਵਾਲੀ ਸੰਸਥਾ। ਤੇ ਮਤਲਬ ਸਾਨੂੰ ਅੱਜ ਤੋਂ ਪੰਜ ਤੋਂ ਸੱਤ ਦਿਨ ਹੋ ਚੱਲੇ ਇੱਥੇ ਲੰਗਰ ਚੱਲਦੇ ਨੂੰ। ਪਿੰਡਾਂ 'ਚ ਵੀ ਲਾਗੇ ਬੰਨੇ ਜਿੰਨੇ ਹੈਗੇ ਆ ਸਾਰੇ ਮਤਲਬ ਚੱਲਦਾ ਪਿਆ ਆ ਪ੍ਰਸ਼ਾਦੇ ਪਾਣੀ ਦਾ ਵੀ, ਲੋਕਾਂ ਨੂੰ ਚਾਰ ਡੰਗਰਾਂ ਵਾਸਤੇ ਚਾਰਾ, ਤੂੜੀ, ਸਾਰੀਆਂ ਰਸਤਾਂ ਪਾਣੀ ਪਹੁੰਚ ਰਿਹਾ। ਪੰਦਰਾਂ ਤੋਂ ਵੀਹ ਟਰਾਲੇ ਜਿਹੜੇ ਆ ਰੋਜ਼ ਦੇ ਮਤਲਬ ਸਾਡੇ ਲੱਗਣ ਡਏ ਆ, ਅੱਜ ਸੱਤ ਦਿਨ ਹੋ ਚੱਲੇ ਆ।
ਦਿਨ ਰਾਤ ਹੀ ਚੱਲ ਰਿਹਾ
ਦਿਨ ਰਾਤ ਹੀ ਮਤਲਬ ਚੱਲ ਰਿਹਾ ਆਪਣਾ। ਸਵੇਰੇ ਤੜਕੇ ਆਪਾਂ ਮਤਲਬ ਇੱਥੇ ਵੀ ਆਈਦਾ ਅੱਠ ਵਜੇ ਤੋਂ ਲੈ ਕੇ ਰਾਤ ਦਸ ਗਿਆਰਾਂ ਵਜੇ ਤੱਕ, ਜਿੰਨੇ ਚਿਰ ਨੂੰ ਮਤਲਬ ਆਪਣਾ ਚੱਲਦਾ ਉਤਨਾ।
ਫਿਰ ਨਾਲ ਲੰਗਰ ਵੀ ਨਾਲ ਨਾਲ ਬਣ
ਤੇ ਆਹ ਹੁਣ ਘੋਨੇ ਵਾਲਾ ਬੰਨ੍ਹ ਰਮਦਾਸ ਲਾਗੇ ਟੁੱਟਾ ਆ ਅੱਧੇ ਕਿਲੋਮੀਟਰ ਦਾ ਜੇ, ਤੇ ਉੱਥੇ ਵੀ ਮਤਲਬ ਕੱਲ੍ਹ ਦੀ ਸੇਵਾ ਚੱਲ ਗਈ ਆ ਮਿੱਟੀ ਪਾਉਣ ਦੀ, ਉਹਨੂੰ ਬੰਨ੍ਹ ਬੰਨਣੀ, ਤੋੜਿਆਂ 'ਚ ਮਿੱਟੀ ਪਾ ਪਾ ਕੇ ਸਾਰੇ ਵੱਡੇ ਬਾਬਾ ਜੀ ਮੇਨ ਸਾਡੇ ਉੱਥੇ ਹੀ ਸਾਰੀ ਸੇਵਾ ਚੱਲਣ ਡਈ ਆ, ਚਾਰ ਪੰਜ ਸੌ ਬੰਦਾ ਹੋਣਾ ਸੇਵਾ ਵਿੱਚ।
ਹਾਂ
ਹਾਂਜੀ, ਉਹਨੂੰ ਵੀ ਮਤਲਬ ਦੇ ਲੰਗਰ ਦੀ ਵੀ ਡੇਲੀ ਚੱਲਣ ਡਈ, ਹਾਂਜੀ, ਉੱਥੇ ਵੀ ਚੱਲਣ ਡਈ ਆ।
ਤੇ ਲੰਗਰ ਦੀ ਵੀ ਸੇਵਾ ਚੱਲ ਰਹੀ ਉਧਰ ਵੀ?
ਰਮਦਾਸ ਜਿਹੜਾ ਗੁਰਦੁਆਰਾ ਸਾਹਿਬ ਸਮਾਧਨਾ ਬਾਬਾ ਬੁੱਢਾ ਸਾਹਿਬ ਜੀ, ਉਹ ਵੀ ਗੁਰਦੁਆਰਾ ਸਾਹਿਬ ਬਾਬਾ ਜੀ ਕੋਲ ਹੀ ਆ, ਉੱਥੋਂ ਵੀ ਲੰਗਰ ਪੱਕ ਕੇ ਲਾਗੇ ਬੰਨੇ ਪਿੰਡਾਂ 'ਚ ਪਹੁੰਚ ਰਿਹਾ ਜੀ।
ਹਾਂਜੀ, ਠੀਕ। ਸੋ ਇੱਥੇ ਕਿਸੇ ਚੀਜ਼ ਦੀ ਕਮੀ ਨਹੀਂ ਆ, ਸੰਤਾਂ ਮਹਾਂਪੁਰਸ਼ਾਂ ਵੱਲੋਂ ਲੰਗਰ ਲਾਇਆ ਗਿਆ ਤੇ ਮਿੱਟੀ ਦੀ ਵੀ ਫੁੱਲ ਸੇਵਾ ਚੱਲ ਰਹੀ।
ਹਾਂਜੀ।
ਜਿਹੜਾ ਆਪਣੇ ਅਜਨਾਲੇ ਵਿੱਚ ਕੈਂਪ ਲੱਗਾ ਹੋਇਆ, ਵੀਰੇ ਹੋਣੀ ਦੱਸ ਰਹੇ ਸੀ, ਆ ਮਾੜਾ ਜਿਹਾ ਦਿਖਾਇਆ, ਇੱਧਰ ਮੀਟਿੰਗ ਚੱਲ ਰਹੀ ਹੈ। ਹਾਂ, ਸੋ ਇੱਧਰ ਮੀਟਿੰਗ 'ਚ ਵੀਰੇ ਡੇਲੀ ਜਿਹੜੀਆਂ ਪ੍ਰੋਬਲਮ ਆਉਂਦੀਆਂ ਉਹ ਡਿਸਕਸ ਕਰਦੇ ਹੋ?
ਜੀ ਬਈ, ਵੀ ਅੱਜ ਕਿਹੜੀ ਪ੍ਰੋਬਲਮ ਆਈ ਆਪਾਂ ਨੂੰ, ਹਨਾ, ਕੰਮ ਕਰਦਿਆਂ ਨੂੰ, ਹਨਾ, ਵੀ ਉਹਨੂੰ ਆਪਾਂ ਕੱਲ੍ਹ ਨੂੰ ਕਿਵੇਂ ਨਜਿੱਠਣਾ
ਕੀ ਚੀਜ਼ ਚਾਹੀਦੀ ਆ, ਕੀ ਚੀਜ਼ ਜ਼ਿਆਦਾ ਵਾ।
ਹਾਂ,
ਹਨਾ, ਵੀ ਆਪਾਂ ਸਾਰੀਆਂ ਡਿਸਕਸ ਵੀ ਸਾਰੇ ਮੁੰਡਿਆਂ ਨੂੰ ਕੀ ਕੀ ਪ੍ਰੋਬਲਮਸ ਆਈਆਂ।
ਮੇਨ ਮਕਸਦ ਇਹੀ ਆ ਅੱਜ ਦੇ ਵਲੋਗ ਦਾ ਕਿ ਤੁਹਾਨੂੰ ਦਿਖਾਇਆ ਜਾਵੇ ਕਿ ਜੇ ਕਿਸੇ ਨੇ ਅਜਨਾਲੇ 'ਚ ਸੇਵਾ ਕਰਨੀ ਆ, ਕਿਉਂਕਿ ਸੇਵਾ ਅੱਗੇ ਪਹਿਲਾਂ ਦੱਸਿਆ ਲੰਗਰ ਲੰਗਰਾਂ ਫੁੱਲ ਆ,
ਕੱਲ ਦਾ ਕੀ ਦੱਸ ਰਹੇ ਤੁਸੀਂ? ਕੱਲ ਕਿਵੇਂ?
ਜਿਵੇਂ ਹੁਣ ਕੱਲ੍ਹ ਨੂੰ ਆਪਣੀਆਂ ਟੀਮਾਂ ਨਿਕਲਣਗੀਆਂ ਹਰੇਕ ਪਿੰਡ ਵਾਸਤੇ, ਠੀਕ ਹੈ, ਦੋ ਦੋ ਪਿੰਡ ਕਰਕੇ ਆਪਾਂ ਉਹ ਕਰਾਂਗੇ, ਉਹਨਾਂ ਦੇ ਹਰੇਕ ਘਰ ਦਾ ਲਿਖਿਆ ਜਾਊਗਾ ਸਾਰਾ ਕੁਝ ਪ੍ਰੋਪਰ, ਪੰਚਾਇਤ ਮੈਂਬਰ ਨੂੰ ਨਾਲ ਲੈ ਕੇ, ਠੀਕ ਹੈ। ਫਿਰ ਆਪਾਂ ਉੱਥੇ ਰਾਸ਼ਨ ਜਾਂ ਉਸੇ ਕਿਸ ਜ਼ਰੂਰਤਮੰਦ ਚੀਜ਼ਾਂ ਹੈ ਨਾ ਜਿਹੜੀਆਂ, ਉਹ ਭੇਜਾਂਗੇ ਆਪਾਂ ਲੋੜਵੰਦ।
ਪਾਣੀ ਵੀ ਵਾਹਵਾ ਆਇਆ। ਕੱਲ ਸੇਵਾ ਲੈ ਕੇ ਜਾਵਾਂਗੇ ਆਪਾਂ।
ਹਾਂ ਹਾਂਜੀ ਹਾਂਜੀ, ਕੱਲ੍ਹ ਜਾਵਾਂਗੇ, ਉਦੋਂ ਤੁਸੀਂ ਨਾਲ ਚੱਲੋਗੇ ਆਪਣੇ।
ਤੇ ਜੇ ਤੁਸੀਂ ਕੋਈ ਵੀ ਸੇਵਾ ਭੇਜਣੀ ਆ, ਪੈਸੇ ਨਹੀਂ, ਡਾਇਰੈਕਟ ਸੇਵਾ ਤੁਸੀਂ ਲੈ ਕੇ ਇੱਥੇ ਆ ਸਕਦੇ ਹੋ। ਤੇ ਇਹ ਵੀ ਨਹੀਂ ਉਹ ਚੀਜ਼ ਦਾ ਕੋਈ ਗਲਤ ਯੂਜ਼ ਹੋਊਗਾ ਤੁਹਾਡੇ, ਭਾਵੇਂ ਤੁਸੀਂ ਆਪ ਇੱਥੇ ਨਾਂ ਲਿਖਾ ਕੇ ਕਿ ਨਾਂ ਲਿਖੀ ਆਪਣੇ ਕੋਲੇ, ਤੁਸੀਂ ਆਪ ਉਹਨਾਂ ਘਰੇ ਦੇ ਆਓ।
ਤੁਸੀਂ ਆਪ ਆਓ। ਹਾਂ, ਤੁਸੀਂ ਸਾਡੇ ਤੋਂ ਲਿਸਟ ਲੈ ਕੇ ਜਾਓ, ਲਿਸਟ ਲੈ ਕੇ ਜਾਓ ਜਿਹੜੇ ਲੋੜਵੰਦ ਹੈ, ਤੁਸੀਂ ਘਰ ਵੇਖੋ ਅਗਲੇ ਦਾ ਤੇ ਉੱਥੇ ਜਾ ਕੇ ਚੀਜ਼
ਹਾਂ
ਨਹੀਂ, ਇੰਨਾ ਤਾਂ ਨਹੀਂ ਹੁੰਦਾ ਹੋਏਗਾ।
ਦਿਓ। ਅਸੀਂ ਨਹੀਂ ਕਹਿੰਦੇ ਵੀ ਸਾਡੇ ਕੋਲੇ ਰੱਖੋ,
ਹਾਂ ਬਿਲਕੁਲ,
ਘਰ ਘਰ ਪਹੁੰਚਾਉਂਦੇ ਹੋਣਗੇ ਸੇਵਾ, ਇਹ ਤੇ ਨਹੀਂ ਕੋਈ ਬੇਈਮਾਨੀ ਜਾਂ ਕੋਈ ਐਵੇਂ ਦਾ।
ਅਸੀਂ ਇੱਥੇ ਸਟੋਰ ਨਹੀਂ ਕਰਨਾ ਸਾਰਾ ਕੁਛ, ਤੇ ਨਾ ਹੀ ਸਾਡੇ ਕੋਲ ਇੰਨੀ ਜਗ੍ਹਾ ਵੀ ਅਸੀਂ ਸਟੋਰ ਕਰ ਕਰਕੇ ਰੱਖੀ ਜਾਣਾ, ਠੀਕ ਹੈ।
ਹਾਂ
ਮਕਸਦ ਇਹ ਹੈ ਜਿਹੜੀ ਚੀਜ਼ ਤੁਸੀਂ ਲੈ ਕੇ ਆਏ ਹੋ ਦਸਵੰਧ ਦੀ, ਉਹ ਸਹੀ ਥਾਂ ਪਹੁੰਚੇ, ਬਸ ਹੋਰ ਕੋਈ ਗੱਲ ਨਹੀਂ।
ਹਾਂ,
ਧੰਨਵਾਦ ਵੀਰੇ।
ਸ਼ੁਕਰੀਆ ਜੀ।
ਜਿਹੜੀ ਸੇਵਾ ਆਪਾਂ ਲੈ ਕੇ ਆਏ ਉਹ ਵੀ ਹੁਣ ਲਾ ਕੇ ਆਪਾਂ ਇੱਥੇ ਰੱਖਦੇ, ਕਿਉਂਕਿ ਬਾਬਾ ਜੀ ਆਪਦੇ ਹਿਸਾਬ ਨਾਲ ਵਰਤਾ ਦੇਣਗੇ। ਹਾਂ, ਸੋ ਜਿੰਨੀ ਵੀ ਸੇਵਾ ਆ ਰਹੀ ਆ ਰਾਸ਼ਨ ਦੀ ਜਾਂ ਕੋਈ ਕਿਸੇ ਵੀ ਤਰ੍ਹਾਂ ਦੀ, ਬਾਬਾ ਜੀ ਅੰਦਰ ਰੱਖ ਰਹੇ ਨੇ ਸੇਵਾ। ਸੋ ਜਿਹਨੇ ਵੀ ਸੇਵਾ ਲੈ ਕੇ ਆਉਣੀ ਆ ਤਾਂ ਇੱਥੇ ਬਾਬਾ ਜੀ ਨਾਲ ਕੰਟੈਕਟ ਕਰਕੇ ਸੇਵਾ ਲੈ ਕੇ ਆਓ, ਤੇ ਬਾਕੀ ਮਹਾਰਾਜ ਮਿਹਰ ਕਰੇ। ਸੋ ਜੇ ਜਿਹੜੀ ਚੀਜ਼ ਚੱਲ ਰਹੀ ਆ ਹਨਾ, ਹੜ੍ਹ ਚੱਲ ਰਹੇ ਨੇ, ਜੋ ਪਾਣੀ ਆ ਰਿਹਾ, ਤੇ ਸਾਰੇ ਜਾਣੇ ਰੱਬ ਅੱਗੇ ਅਰਦਾਸ ਕਰਿਓ ਕਿ ਬਾਬਾ ਜੀ ਸਭ ਜਲਦੀ ਇਹ ਸੰਕਟ ਤੋਂ ਸਾਰਿਆਂ ਨੂੰ ਬਾਹਰ ਕੱਢਣ ਤੇ ਜਲਦੀ ਜਲਦੀ ਠੀਕ ਹੋਵੇ। ਸੋ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਸੋ ਧੰਨਵਾਦ।
ਸਭ ਨੂੰ ਬਿਲਕੁਲ ਚੜ੍ਹਦੀ ਕਲਾ
ਬਿਲਕੁਲ ਜੀ, ਰੱਬ ਸਾਰਿਆਂ ਨੂੰ ਚੜ੍ਹਦੀ ਕਲਾ
ਚੜ੍ਹਦੀ ਕਲਾ 'ਚ ਰੱਖੇ।
'ਚ ਹੀ ਰੱਖੇ।
ਔਰ ਵਾਕਈ ਇਸ ਟਾਈਮ ਪੰਜਾਬ ਦੇ ਉੱਤੇ ਟਫ ਟਾਈਮ ਆਇਆ ਹੋਇਆ ਹੈ, ਲੇਕਿਨ ਇਸ ਮੁਸ਼ਕਿਲ ਘੜੀ ਵਿੱਚ ਵੀ ਨਾ ਸਾਡੇ ਸਿੱਖ ਵੀਰ ਹਰ ਜਗ੍ਹਾ ਤੇ ਸੇਵਾ ਪਹੁੰਚਾ ਰਹੇ ਨੇ।
ਖਲੋਤੇ ਹੋਏ ਨੇ ਬਹਾਦਰੀ ਦੇ ਨਾਲ।
ਅੱਛਾ, ਤੁਹਾਨੂੰ ਇਹ ਪਤਾ ਹੈ ਕਿ ਕੋਈ ਵੀ ਕੌਮ ਉਦੋਂ ਤੱਕ ਅ, ਸ਼ਿਕਸਤ ਨਹੀਂ ਖਾਂਦੀ, ਉਦੋਂ ਤੱਕ ਨਹੀਂ ਹਾਰਦੀ, ਜਿੰਨੀ ਦੇਰ ਤੱਕ ਉਹ ਆਪਣਾ ਇਤਫਾਕ ਕਾਇਮ ਰੱਖਦੇ ਨੇ।
ਹਾਂ, ਇਤਫਾਕ।
ਹਮ
ਔਰ ਉਹਨਾਂ ਨੇ ਜਿਵੇਂ ਆਪਣੀ ਯੂਨਿਟੀ ਵਿਖਾਈ ਹੈ ਨਾ ਇਸ ਹੜ੍ਹ ਦੇ ਵੇਲੇ ਦੇ ਵਿੱਚ,
ਅਮਨ ਹਾਂ
ਹਮ,
ਤੇ ਉਹਦੇ ਤੋਂ ਲੱਗਦਾ ਹੈ ਕਿ ਕੋਈ ਵੀ ਕੌਮ ਅ, ਮਤਲਬ ਕੋਈ ਵੀ ਜਿਹੜਾ ਨਾ ਸਿੱਖ ਕੌਮ ਨੂੰ ਹਰਾ ਨਹੀਂ ਸਕਦਾ।
ਨਹੀਂ ਹਰਾ ਸਕਦੇ।
ਬਿਲਕੁਲ ਇੰਝ ਹਰਾ ਨਹੀਂ ਸਕਦਾ। ਉਹ ਕਹਿੰਦੇ ਆ ਨਾ ਕਿ ਸਿੱਖਾਂ ਨੂੰ ਸਿੱਖ ਹੀ ਮਾਰ ਸਕਦੇ ਆ, ਸਿੱਖਾਂ ਨਾਲ ਗੱਦਾਰੀ ਸਿੱਖ ਹੀ ਕਰ ਸਕਦੇ ਆ, ਬਾਹਰਲਾ
ਲੋਹਾ ਲੋਹੇ ਨੂੰ ਕੱਟਦਾ
ਹਾਂ
ਬੰਦਾ ਜਿਹੜਾ।
ਹੈ,
ਹਾਂ।
ਹਾਂਜੀ।
ਕਹਿੰਦੇ ਲੋਹਾ ਲੋਹੇ ਨੂੰ ਕੱਟਦਾ ਹੈ।
ਤੇ ਬਾਕੀ ਇਹ ਸਿੱਖ ਜਿਹੜੇ ਆ, ਇਹ ਇੱਕ ਅਮਨ ਦੇ ਨਾਲ ਇੱਕ ਨਾਲ ਮਤਲਬ ਮੋਢਾ ਲਾ ਕੇ ਤੁਰਨ ਨਾ, ਤੇ ਇਹਨਾਂ ਨੂੰ ਕੋਈ ਵੀ ਨਹੀਂ ਹਰਾ ਸਕਦਾ।
ਹਾਂ, ਕੋਈ ਵੀ ਨਹੀਂ ਹਰਾ ਸਕਦਾ ਵਾਸੀ।
ਤੇ ਹੁਣ ਤੁਸੀਂ ਦੇਖਿਆ ਅਜਨਾਲੇ ਸੀਗੇ, ਅਜਨਾਲੇ ਦਾ ਕਿੰਨਾ ਯਾਰ ਬੁਰਾ ਹਾਲ ਸੀ ਨਾ।
ਹਾਂ, ਬਹੁਤ ਬੁਰਾ ਹਾਲ ਹੋਇਆ ਬਾਕੀ,
ਬਹੁਤ ਬੁਰਾ ਹਾਲ।
ਹਾਲੇ ਕਹਿ ਰਹੇ ਸੀਗੇ ਜਿੱਥੋਂ ਤੱਕ ਸਾਡੇ ਟਰੈਕਟਰ ਆ ਰਿਹਾ ਸੀ ਉੱਥੇ ਤੱਕ ਕੈਂਪ ਲਾਇਆ, ਅੱਗੇ ਜਿਹੜੇ ਆ ਅੱਗੇ
ਸਹੀ ਗੱਲ ਹੈ। ਅੱਗੇ ਨਹੀਂ ਜਾਇਆ ਜਾ ਰਿਹਾ, ਅੱਗੇ ਬੋਟਸ ਜਾ ਰਹੀਆਂ ਨੇ।
ਅੱਗੇ ਬੋਟਸ ਜਾ
ਹਾਂ,
ਬੋਟਸ ਜਾ ਰਹੀਆਂ, ਬੋਟਸ ਦੇ
ਰਹੀਆਂ।
ਪਾਣੀ ਇੰਨਾ ਜ਼ਿਆਦਾ ਉੱਥੇ।
ਜ਼ਰੀਏ ਜਿਹੜਾ ਉਹ ਰਾਸ਼ਨ ਜਾਂਦਾ। ਮਤਲਬ ਆ ਬਾਬਾ ਜੀ ਜਿਹੜੇ ਸੀਗੇ, ਇਹਨਾਂ ਤੱਕ ਰਾਸ਼ਨ ਜਿਹੜਾ ਉਹ ਹਰ ਭੈਣ ਭਰਾ ਜਿਹੜਾ ਇੱਥੇ ਤੱਕ ਪਹੁੰਚਾਉਂਦਾ, ਫਿਰ ਅੱਗੇ ਉਹ
ਪਹੁੰਚਾਉਂਦੇ ਨੇ, ਹਾਂ।
ਹੂੰ।
ਬੋਟਿੰਗ ਦੇ ਜ਼ਰੀਏ ਜਿਹੜਾ ਅੱਗੇ ਜਿਹੜੇ ਪਿੰਡ ਜਿਹੜੇ ਡੁੱਬੇ ਹੋਏ ਆ ਪਾਣੀ ਦੇ ਨਾਲ, ਉੱਥੇ ਤੱਕ ਜਿਹੜਾ ਫਿਰ ਉਹ ਰਾਸ਼ਨ
ਹੂੰ ਹੂੰ।
ਅੱਛਾ, ਹੁਣ
ਬਹੁਤ ਅੱਛਾ ਵੇ ਲੱਗਿਆ। ਵੇਖੋ, ਇਸ ਮੁਸ਼ਕਿਲ ਦੀ ਘੜੀ ਵਿੱਚ ਵੀ ਹਰ ਕੋਈ ਨਹੀਂ ਕਿਸੇ ਮਜ਼ਹਬ ਤੋਂ ਕਿ ਹਰ ਹਰ ਪੰਜਾਬੀ ਘਰੋਂ ਨਿਕਲਿਆ,
ਹਰ ਪੰਜਾਬੀ ਘਰੋਂ ਨਿਕਲਿਆ ਹੈ।
ਸਾਡੇ ਮੁਸਲਿਮ ਭਰਾ
ਬੇਸ਼ੱਕ ਉਹ
ਸਾਡੇ ਮੁ-
ਵੀ ਗਏ।
ਮੁਸਲਿਮਸ ਨੇ, ਬੇਸ਼ੱਕ ਉਹ ਸਿੱਖ ਨੇ, ਜੋ ਵੀ ਹੈ, ਹਰ ਕੋਈ ਸੇਵਾ ਕਰਨ ਵਾਸਤੇ ਨਿਕਲ ਗਿਆ।
ਅੱਛਾ, ਵੇਖ ਕੇ ਖੁਸ਼ੀ ਹੋਈ ਹੈ ਨਾ ਕਿ
ਹਾਂ।
ਹਾਂ, ਬੜਾ ਵੈਸੇ ਮੈਨੂੰ ਖੁਸ਼ੀ ਹੋਈ ਦੇਖ ਕੇ।
ਸਾਡੇ ਮੁਸਲਿਮ ਭਰਾ ਵੀ ਗਏ ਨੇ ਨਾਲ, ਉਹਨਾਂ ਨੇ ਵੀ ਸੇਵਾ ਕੀਤੀ ਹੈ।
ਹੂੰ।
ਬਿਲਕੁਲ। ਬਾਕੀ harmankhosa ਭਾਈ ਵੀ ਸੇਵਾ 'ਚ ਹਿੱਸਾ ਲਿਆ ਉਹਨਾਂ ਨੇ, ਬੜੀ ਮੈਨੂੰ
ਬਹੁਤ ਅੱਛਾ ਲੱਗਾ।
ਹੂੰ।
ਖੁਸ਼ੀ ਹੋਈ ਵੇਖ ਕੇ। ਤੇ ਬਾਕੀ ਆ ਕੇ ਰੱਬ ਸਾਰਿਆਂ ਨੂੰ ਤੌਫੀਕ ਦੇਵੇ, ਲੇਕਿਨ ਜਿੰਨਾ ਜਿੰਨਾਂ ਨੂੰ ਰੱਬ ਨੇ ਤੌਫੀਕ ਦਿੱਤੀ ਹੋਈ ਹੈ ਨਾ, ਉਹ
ਹਾਂਜੀ।
ਉਹ ਵੱਧ ਚੜ ਕੇ ਹਿੱਸਾ ਲੈਣ, ਹਾਂ।
ਲਾਜ਼ਮੀ ਵੱਧ ਚੜ੍ਹ ਕੇ ਸੇਵਾ ਕਰਨ ਇਨਸਾਨੀਅਤ ਦੀ, ਕਿਉਂਕਿ ਇਨਸਾਨੀਅਤ ਦੀ ਸੇਵਾ ਹੀ ਸਭ ਤੋਂ ਵੱਡੀ ਚੀਜ਼ ਹੁੰਦੀ ਆ। ਬਾਕੀ ਆ ਵਾ ਕਿ ਰੱਬ ਪੰਜਾਬ ਨੂੰ ਚੜ੍ਹਦੀ ਕਲਾ 'ਚ ਰੱਖੇ, ਪੰਜਾਬ ਨੂੰ ਇਸ ਮੁਸ਼ਕਿਲ ਵਕਤ 'ਚੋਂ ਕੱਢੇ।
ਚੜ੍ਹਦੀ ਕਲਾ 'ਚ ਰੱਖੇ।
ਤੇ ਵਾਕਈ ਉਹਨਾਂ ਦੀ ਗੱਲ ਸਹੀ ਸੀਗੀ ਕਿ ਹੁਣ ਜਦੋਂ ਪਾਣੀ ਡਰਾਈ ਹੋਏਗਾ ਤੇ ਵਾਕਈ ਮੈਂ
ਫਿਰ ਹਾਂ, ਮਸਲੇ ਮਸਾਇਲ ਫਿਰ ਪੈਦਾ ਹੋਣੇ, ਸਹੀ ਹੈ, ਹਾਂ।
ਅੱਛਾ, ਪਾਣੀ ਉੱਤਰ ਗਿਆ ਵਾ ਹੁਣ ਹੁਣ ਅ, ਕਾਫੀ ਜਗ੍ਹਾ ਤੋਂ।
ਹਾਂ, ਤੇ ਹੁਣ ਮੱਛਰ ਜ਼ਿਆਦਾ ਆਂਦਾ ਵੀ ਪਾਣੀ ਤੇ ਆ।
ਹਾਂ, ਜਦੋਂ ਜ਼ਿਆਦਾ ਦੇਰ ਉਹ ਜਗ੍ਹਾ, ਉਹ ਕਹਿੰਦੇ ਨੇ ਦਲਦਲੀ ਜਿਹੀ ਰਹੇਗੀ, ਗਿੱਲੀ ਗਿੱਲੀ ਰਹੇਗੀ, ਤਾਂ
ਹਾਂਜੀ, ਕਾਫੀ ਜਗ੍ਹਾ ਤੇ ਹੁਣ ਵੇਖ ਰਹੇ ਆ ਕਿ ਪਾਣੀ ਉਤਰਿਆ ਵਾ।
ਹਾਂ,
ਉੱਥੇ ਆਟੋਮੈਟਿਕਲੀ ਮੱਛਰ ਬਹੁਤ ਪੈਦਾ ਹੋ ਜਾਏਗਾ, ਫਿਰ ਮੱਖੀਆਂ, ਫਿਰ ਨਾਲ ਜਿਹੜੀਆਂ ਬਿਮਾਰੀਆਂ ਪੈਦਾ ਹੋਣਗੀਆਂ ਉਹਨਾਂ
ਚਿੱਕੜ ਚਿੱਕੜ ਰਹੇਗਾ, ਹਾਂ।
ਬਿਮਾਰੀਆਂ, ਫਿਰ ਉਹਨਾਂ ਦਾ ਬਿਸਤਰੇ ਬੁਸਤਰੇ
ਵਾਸਤੇ ਅਲੱਗ। ਹਾਂ,
ਵਾਇਰਲ ਇਨਫੈਕਸ਼ਨਸ ਬਹੁਤ ਜ਼ਿਆਦਾ ਫੈਲ ਜਾਂਦੇ ਆ ਫਿਰ।
ਸਰਦੀਆਂ ਆ ਗਈ, ਉਹ ਵਾਇਰਲ
ਕਿਉਂਕਿ ਉਹਨਾਂ ਦੇ ਤਾਂ ਹੁਣ ਘਰ ਬਾਰ ਡੁੱਬ ਗਏ, ਬਿਸਤਰੇ ਉਹਨਾਂ ਦੇ ਡੁੱਬੇ, ਉਹਨਾਂ ਨੇ ਕਿੱਥੇ ਹੁਣ ਉਹਨਾਂ ਨੂੰ ਸੁਕਾਣੇ ਨੇ, ਤੋਂ ਉਹਨਾਂ ਨੂੰ ਤਾਂ ਹੁਣ
ਹੂੰ।
ਆ ਕੇ ਭੈਣ ਭਰਾ ਸਾਰੇ ਮਿਲ ਕੇ ਜਿੰਨਾ ਹੋ ਸਕਦਾ ਸੇਵਾ ਕਰੀਏ।
ਹਰ ਚੀਜ਼ ਨਵੀਂ ਚਾਹੀਦੀ ਹੈ। ਹਾਂ।
ਰੱਬ ਸਾਨੂੰ ਵੀ ਤੌਫੀਕ ਦੇਵੇ ਇੰਨੀ ਕਿ ਅਸੀਂ ਵੀ ਜਿਹੜੀ ਆ ਉਹ ਜਾ
ਹਾਂਜੀ, ਬਿਲਕੁਲ।
ਹੂੰ।
ਕੇ ਇਹਨਾਂ ਲੋਕਾਂ ਦੀ ਮਦਦ ਕਰ ਸਕੀਏ। ਬਾਕੀ ਜੋ ਪੰਜਾਬੀ ਵੀਰੇ ਵੱਧ ਚੜ੍ਹ ਕੇ ਮਦਦ ਕਰ ਰਹੇ ਨੇ, ਸਲੂਟ ਆ ਇਹਨਾਂ ਨੂੰ, ਤੇ ਰੱਬ ਇਹਨਾਂ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਰੱਬ ਇਹਨਾਂ ਨੂੰ ਹੋਰ ਬਹੁਤਾ ਦੇਵੇ।
ਹੂੰ।
ਇਸ ਤਰ੍ਹਾਂ ਇਨਸਾਨੀਅਤ ਦੀ ਸੇਵਾ ਜਿਹੜੀ ਆ ਉਹ ਕਰਦੇ ਰਹਿਣ।
ਕਰਦੇ ਰਹਿਣ।
ਕਰਦੇ ਰਹਿਣ, ਹਾਂ।
ਬਾਕੀ ਗਾਇਸ, ਤੁਹਾਨੂੰ harmankhosa ਦਾ ਵਲੋਗ ਕਿਵੇਂ ਲੱਗਿਆ? ਵੀਰੇ ਦੇ ਬਹੁਤ ਵਧੀਆ ਵਲੋਗ ਸਾਡੇ ਨਾਲ ਸ਼ੇਅਰ ਕੀਤਾ। ਤੁਸੀਂ ਵੀ ਕਮੈਂਟ ਕਰਕੇ ਲਾਜ਼ਮੀ ਦੱਸਣਾ।
ਹਾਂਜੀ।
ਚੈਨਲ ਨੂੰ ਜ਼ਿਆਦਾ ਤੋਂ ਜ਼ਿਆਦਾ ਸਬਸਕ੍ਰਾਈਬ ਕਰ ਲਓ, ਜ਼ਿਆਦਾ ਤੋਂ ਜ਼ਿਆਦਾ ਸਪੋਰਟ ਕਰੋ। ਮਿਲਦੇ ਆ ਨੈਕਸਟ ਵੀਡੀਓ 'ਚ, ਰੱਬ ਰਾਖਾ।
ਰੱਬ ਰੱਬ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ।